ਗੋਲੀਆਂ ਚੱਲੀ ਆ, ਇਹ ਚੱਲੀ ਆ, ਇੱਕ ਇਹ ਚੱਲੀ ਆ, ਇੱਕ ਆਹ ਚੱਲੀ ਆ, ਇੱਕ ਆਹ ਚੱਲੀ ਆ, ਇੱਕ ਆਹ ਚੱਲੀ ਆ।
ਇਸ ਤੋਂ ਪਹਿਲਾਂ?
ਸੱਤ ਸੱਤ ਗੋਲੀਆਂ ਚੱਲੀ। ਇਸ ਤੋਂ ਪਹਿਲਾਂ ਆ ਬੋਰਡ ਤੇ ਲੱਗੀ ਆ, ਉਹ ਛੱਤ ਦੇ ਉੱਤੇ ਲੱਗੀ ਦੀ ਆ, ਇੱਕ ਉਧਰਲੇ ਸਾਈਡ ਤੇ ਲੱਗੀ ਆ, ਇੱਕ ਆਹ ਥੱਲੇ ਲੱਗੀ ਆ। ਇਸ ਤੋਂ ਪਹਿਲਾਂ ਹੀ ਇਹ ਸੀਗੀ ਸਰ। ਹਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਸ਼ਰਾਰਤੀ ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ 24 ਤਰੀਕ, 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ, ਗੱਡੀ ਦਾ ਸ਼ੀਸ਼ਾ ਤੋੜ ਗਏ। ਮੇਰੇ ਆਂਦੇ ਸਟਾਫ ਦੇ ਬੰਦੇ ਸੀ, ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ। ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਸ਼ਨ ਲਿਆ ਜਾਏ ਮੇਰੇ ਤੇ।
ਇਹ ਤੁਹਾਨੂੰ ਕਿਉਂ ਮਤਲਬ ਕਿ ਬਾਰ-ਬਾਰ ਇਹ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ?
ਉਹ ਸਰ ਫਰੋਤੀ ਮੰਗਦੇ ਆ 50,000 ਰੁਪਈਆ, 50 ਲੱਖ ਰੁਪਈਆ।
ਇਹ 50।
ਉਹ ਮੈਂ ਇੱਥੇ 10-10 ਰੁਪਈਏ, 20-20 ਰੁਪਈਆ ਲੈਂਦਾ। ਮੈਂ ਕਿਹੜਾ ਇੱਥੇ ਆਈਸੀਯੂ ਖੋਲ੍ਹਿਆ ਦੇਣਾ, ਮੈਂ 25,000 ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਨਸਾਫ ਦਿੱਤਾ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਨੇ?
ਗਾਰਡ ਮਿਲੇ ਆ, ਗਾਰਡ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਡਈ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀਗੀ ਪੂਰੇ, ਜਦੋਂ ਰਾਤੀ 12:15 ਵਜੇ ਆਏ, ਡੀਐਸਪੀ ਵੀ ਆਏ, ਐਸਐਚਓ ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਆਪਣੀ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਸਹਿਮ ਦਾ ਮਾਹੌਲ ਆ ਉਹ ਬਣਿਆ ਹੋਇਆ ਉਹ ਠੀਕ ਹੋ ਜਾਏ।
ਤੁਹਾਨੂੰ ਕੋਈ ਕੱਲ ਵੀ ਕਾਲ ਕੋਈ ਆਈ ਕੋਈ?
ਕੱਲ ਕਾਲ ਨਹੀਂ ਆਈ, ਆਂਦੀ ਸੀ, ਮੈਂ ਬਲੌਕ ਚ ਪਾਤੀ ਆ। ਦੋ ਤਿੰਨ ਕਾਲਾਂ ਆਈਆਂ, ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ, ਦਿਖਾਉਂਦਾ ਰਿਹਾ।
ਠੀਕ।
ਉਹਦੇ 'ਚ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਜੀ ਐਕਸਟੋਰਸ਼ਨ ਕੋਲ ਨੂੰ ਲੈ ਕੇ ਸਾਡਾ ਜ਼ੀਰੋ ਟੋਲਰੈਂਸ ਹੈਗਾ। ਐਂਡ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਜਿਹੜੇ ਮੌਕੇ ਤੇ ਪਹੁੰਚ ਗਈ ਸੀ। ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ ਐਂਡ ਅਸੀਂ ਤੁਹਾਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੇਵਾਂਗੇ।
ਪਛਾਣੇ ਨਹੀਂ ਜਾਂਦੇ ਕੌਣ ਹੈ? ਪਛਾਣੇ ਜਾਂਦੇ?